ਸਿੱਖ ਕੇ ਜਾਂਦੇ ਹਨ ਤਾਂ ਉਹਨਾਂ ਦਾ 40 ਤੋਂ 50 ਲੱਖ ਰੁਪਏ ਸਾਲਾਨਾ ਦਾ ਪੈਕੇਜ ਮਿਲ ਜਾਂਦਾ।
40 ਤੋਂ 50 ਲੱਖ ਰੁਪਏ, ਮੈਂ ਮੰਨਦਾ ਨਹੀਂ ਇਹ ਗੱਲ, ਮੇਰੀ ਤਸੱਲੀ ਜੀ ਨਹੀਂ ਹੋਈ ਬਾਈ।
ਭਾਜੀ, ਤੁਹਾਡੀ ਤਸੱਲੀ ਵਾਸਤੇ ਆਪਾਂ ਸਾਡੀ ਜਿਹੜੀ USA team already ਕੰਮ ਕਰਦੀ ਹੈ, ਉਹਨਾਂ ਨਾਲ ਤੁਹਾਡੇ ਅਸੀਂ ਮੀਟਿੰਗ ਕਰਵਾ ਦਿੰਦੇ ਹਾਂ।
ਇਹ ਸਕਿੱਲ ਸਿੱਖ ਕੇ ਆਪਾਂ ਪੰਜਾਬ ਦੇ ਵਿੱਚ ਰਹਿ ਕੇ 40 ਲੱਖ ਕਮਾ ਸਕਦੇ ਹਾਂ?
ਹਾਂਜੀ, ਸਾਲ ਦਾ। ਉਹ ਮਸ਼ੀਨਾਂ ਦੇ ਵਿੱਚ ਇੱਕ ਬਲੂਪ੍ਰਿੰਟ ਹੁੰਦੇ ਆ ਜਿਹੜੇ ਉਹ ਰਨ ਕਰਦੇ ਆ ਸਾਰੇ ਨੂੰ, ਵੀ ਬੰਦੇ ਦਾ ਜੇ ਹੱਥ ਵਿੱਚ ਆ ਗਿਆ ਮਸ਼ੀਨ ਰੁਕ ਜੂਗੀ। ਉਹ ਸੇਫਟੀ ਪ੍ਰੋਟੋਕਾਲਸ ਅਸੀਂ ਉਹ ਡਿਜ਼ਾਈਨ 'ਚ ਬਣਾਉਂਦੇ ਆ ਤੇ ਲੋਕਾਂ ਨੂੰ ਸਿਖਾਉਂਦੇ ਆ।
ਇਸ ਕੰਪਨੀ ਦਾ ਨਾਮ ਹੈ ਜੀ ਇਨਕੈਸੇਬਲ ਸੋਲੂਸ਼ਨਸ ਪ੍ਰਾਈਵੇਟ ਲਿਮਟਿਡ।
ਠੀਕ ਹੈ ਜੀ।
ਇਸ ਦਾ ਮੁੱਖ ਦਫ਼ਤਰ Sweden ਵਿਖੇ ਹੈ।
10 ਵੱਜ ਗਏ, ਤੇਰੇ ਨਾਲ ਦੇ ਸਾਰੇ ਕੰਮਾਂ ਤੇ ਗਏ, ਤੂੰ ਸਾਰਾ ਦਿਨ ਬੈੱਡ ਤੋੜਦਾ ਰਹਿਣਾ, ਤੈਨੂੰ ਸ਼ਰਮ ਹਯਾ ਹੈ ਹੀ ਨਹੀਂ ਰਹਿੰਦੀ।
ਆਈਲੈਟਸ ਵੀ ਬੰਦ ਹੋ ਗਿਆ, ਕੈਨੇਡਾ ਵਾਲਿਆਂ ਨੇ ਵੀ ਰੋਕ ਤੇ ਸਾਰੇ ਵੀਜ਼ੇ ਬੂਜੇ। ਅਮਰੀਕਾ ਵਾਲਾ ਟਰੰਪ ਊਂ ਕੱਢੀ ਜਾਂਦਾ ਦੋ ਨੰਬਰ ਵਾਲੇ। ਹੁਣ ਕੀ ਕਰਾਂ ਤਾਂ ਕੀ ਕਰਾਂ?
ਸਾਰਾ ਬਥੇਰੇ ਕੰਮ ਚੱਲਦੇ ਨੇ ਉੱਥੇ, ਲੱਗੇ ਨੇ ਵਸਾ ਕੇ ਆਵਾਂ ਤੈਨੂੰ, ਉੱਥੇ ਕੰਮ ਤੇ ਲਾ ਕੇ ਆਵਾਂ। ਇੱਥੇ ਸਿਖਾਉਂਦੇ ਆ ਕੰਜਰਾ ਕੰਮ ਉਹ ਜਿਹੜਾ ਤੂੰ ਘਰੇ ਸਾਰਾ ਦਿਨ ਬੈੱਡ ਤੋੜਦਾ, ਸਾਰਾ ਦਿਨ ਮਗਜ ਖਾਨਾ, ਚਾਹ ਦੇ ਦੇ, ਰੋਟੀ ਦੇ ਦੇ। ਕੋਈ ਕੰਮ ਵੀ ਸਿੱਖੇਗਾ ਫੇਰ ਹੀ ਮਿਲਦਾ।
ਚੱਲ ਆ ਜਾ ਫਿਰ, ਤੂੰ ਮੈਨੂੰ ਦਿਖਾ ਕੇ ਲਿਆ।
ਚੱਲ ਦਿਖਾ ਕੇ ਲਿਆਵਾਂ ਤੈਨੂੰ। ਇੱਥੇ ਦੇਖ, ਸਿੱਖ ਕੰਮ ਇੱਥੋਂ ਆ ਕੇ। ਵਾਹ ਰੁਕਿਆ, ਸਵੇਰ ਵਾਲੀ ਵੀ ਨਹੀਂ ਚਾਹ ਪੀਤੀ ਗਈ ਤੂੰ ਅਜੇ ਤਾਈਂ। 10 ਵੱਜ ਗਏ, ਤੇਰੇ ਨਾਲ ਦੇ ਸਾਰੇ ਕੰਮਾਂ ਤੇ ਗਏ, ਤੂੰ ਸਾਰਾ ਦਿਨ ਬੈੱਡ ਤੋੜਦਾ ਰਹਿਣਾ, ਤੈਨੂੰ ਸ਼ਰਮ ਹਯਾ ਹੈ ਹੀ ਨਹੀਂ ਤੈਨੂੰ? ਮਾੜੀ ਮੋਟੀ ਤੇ ਸ਼ਰਮ ਮੰਨ ਲਿਆ ਕਰ।
ਉਹ ਮੈਂ ਹੁਣ ਕੀ ਕਰਾਂ? ਆਈਲੈਟਸ ਵੀ ਬੰਦ ਹੋ ਗਿਆ, ਕੈਨੇਡਾ ਵਾਲਿਆਂ ਨੇ ਵੀ ਰੋਕ ਤੇ ਸਾਰੇ ਵੀਜ਼ੇ ਬੂਜੇ। ਅਮਰੀਕਾ ਵਾਲਾ ਟਰੰਪ ਊਂ ਕੱਢੀ ਜਾਂਦਾ ਦੋ ਨੰਬਰ ਵਾਲੇ। ਹੁਣ ਕੀ ਕਰਾਂ ਤਾਂ ਕੀ ਕਰਾਂ?
ਸਾਰਾ ਬਥੇਰੇ ਕੰਮ ਚੱਲਦੇ ਨੇ ਉੱਥੇ, ਲੱਗੇ ਨੇ ਵਸਾ ਕੇ ਆਵਾਂ ਤੈਨੂੰ, ਉੱਥੇ ਕੰਮ ਤੇ ਲਾ ਕੇ ਆਵਾਂ।
ਉੱਥੇ ਕਾਹਦਾ ਕੰਮ ਆ?
ਉੱਥੇ ਵੀ ਆਹ ਹੀ ਹੈ ਸਾਰਾ ਕੰਪਿਊਟਰਾਂ ਦਾ।
ਦਿੰਦੇ ਆ ਕੰਮ?
ਹੋਰ ਦਿੰਦੇ ਕਰਕੇ ਤਾਂ ਕਹਿੰਦੀ ਆਏ ਤਾਂ ਬੈੱਡ ਤੋੜੇ ਸਰਨਾ ਗਾ। ਧੋਤੜੀਆਂ ਲੈ ਲੈ ਕੇ ਚਾਹ ਸਵੇਰ ਵਾਲੀ ਨਹੀਂ ਪੀਤੀ ਗਈ, ਹਜੇ ਤਾਈਂ ਪਈ ਆ ਉਵੇਂ। ਇਹ ਥੋੜਾ ਵਾ ਵੀ ਪੈ ਕੇ ਸਾਡੇ ਸਾਰੇ ਆਪੋ ਆਪਣੇ ਕੰਮਾਂ ਤੇ ਲੱਗੇ ਵੇ ਆ। ਕੋਈ ਕਚਹਿਰੀਆਂ 'ਚ ਲੱਗਾ, ਕੋਈ ਡਾਕਟਰ ਤੇ ਲੱਗਾ, ਕੋਈ ਕਿਤੇ ਲੱਗਾ, ਕੋਈ ਕਿਤੇ। ਤੂੰ ਬੈੱਡ ਤੋੜਨ ਨੂੰ ਰੱਖਿਆ ਮੈਂ ਇੱਥੇ ਘਰੇ ਹੁਣ। ਚੱਲ ਉੱਠ, ਤੈਨੂੰ ਲੈ ਕੇ ਚੱਲਾਂ, ਪੀ ਚਾਹ।
ਚਲੋ।
ਇੱਥੇ ਸਿਖਾਉਂਦੇ ਆ ਕੰਜਰਾ ਕੰਮ ਉਹ ਜਿਹੜਾ ਤੂੰ ਘਰੇ ਸਾਰਾ ਦਿਨ ਬੈੱਡ ਤੋੜਦਾ, ਸਾਰਾ ਦਿਨ ਮਗਜ ਖਾਨਾ, ਚਾਹ ਦੇ ਦੇ, ਰੋਟੀ ਦੇ ਦੇ। ਕੋਈ ਕੰਮ ਵੀ ਸਿੱਖੇਗਾ ਫੇਰ ਹੀ ਮਿਲਦਾ।
ਚੱਲ ਆ ਜਾ ਫਿਰ, ਤੂੰ ਮੈਨੂੰ ਦਿਖਾ ਕੇ ਲਿਆ।
ਚੱਲ ਦਿਖਾ ਕੇ ਲਿਆਵਾਂ ਤੈਨੂੰ। ਹਾਂ, ਚੱਲ।
ਆ ਜਾ।
ਹੈ ਸਾਰਾ ਦਿਨ ਚਾਹ ਪੀ ਲਈ, ਰੋਟੀ ਖਾ ਲਈ, ਪੈ ਗਿਆ। ਬੈੱਡ ਤੇ ਤੋੜਦਾ, ਇੱਥੇ ਕੰਮ ਸਿਖਾਉਂਦਾ, ਇੱਥੇ ਕਿਉਂ ਨਹੀਂ ਸਿੱਖਣ ਆਉਂਦਾ ਗਾ?
ਬੀਬੀ, ਕੀ ਗੱਲ ਹੋ ਗਈ?
ਹੈਂ? ਇਹ ਕੰਮ ਨਹੀਂ ਸਿੱਖਦਾ ਗਾ, ਸਾਰਾ ਦਿਨ ਘਰੇ ਪਿਆ ਰਹਿੰਦਾ ਵਿਹਲਾ।
ਇੱਥੇ ਆ ਕੇ ਦੇਖੋ, ਆਹ ਦੇ ਬਹੁਤ ਵਧੀਆ ਕੰਮ ਸਿਖਾਉਂਦੇ ਆ।
ਹੈਂ? ਮੈਂ ਸਿੱਖਦਾ ਨਹੀਂਗਾ। ਮੈਂ ਸਾਰਾ ਦਿਨ ਰੋਟੀਆਂ ਖਾ ਲਈਆਂ, ਚਾਹਾਂ ਪੀ ਲਈਆਂ, ਬੈੱਡ ਤੇ ਲੇਟ ਜਾਂਦਾ।
ਕੋਈ ਨਾ। ਆ ਜਾਓ, ਇੱਥੇ ਹੈਗਾ ਕੰਮ, ਇੱਥੇ ਸਿਖਾਉਂਦੇ ਆ ਬੀਬੀ ਕੰਮ।
ਹਾਏ, ਤਾਂ ਹੀ ਤਾਂ ਮੈਂ ਲੈ ਕੇ ਆਈ ਹਾਂ ਵੀ ਚੱਲ ਤੈਨੂੰ ਮੈਂ ਦਿਖਾ ਕੇ ਲਿਆਵਾਂ ਕੰਮ। ਵੀ
ਇੱਥੇ ਸਕਿੱਲ ਸਿਖਾਉਂਦੇ ਆ ਬੀਬੀ, ਬਹੁਤ ਵਧੀਆ। ਇੱਥੇ ਕੰਮ ਬਹੁਤ ਵਧੀਆ ਸਿਖਾਉਂਦੇ ਆ।
ਦੇਖ ਲਾ, ਇੱਥੇ ਐਵੇਂ ਸਿੱਖਣ।
ਇੱਥੇ ਦੇਖ ਸਿੱਖ ਕੰਮ ਇੱਥੋਂ ਆ ਕੇ। ਸਾਰਾ ਦਿਨ ਬੈੱਡ ਭੰਦਾ ਰਹਿਣਾ, ਪਾਸੇ ਮਾਰਦਾ ਰਹਿਣਾ, ਨਾਲੇ ਗਾਲਾਂ ਲੈਣਾ।
ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਪਹੁੰਚੇ ਹੋਏ ਹਾਂ ਲੁਧਿਆਣੇ ਇੱਕ ਇਹੋ ਜਿਹੀ ਕੰਪਨੀ ਦੇ ਦਫ਼ਤਰ ਦੇ ਵਿੱਚ ਜਿੱਥੋਂ ਤੁਸੀਂ ਸਕਿੱਲ ਸਿੱਖ ਕੇ ਘਰੇ ਬੈਠੇ ਲੱਖਾਂ ਰੁਪਈਆ ਕਮਾ ਸਕਦੇ ਹੋ। ਹੁਣ ਆਪਾਂ ਕੰਪਨੀ ਦੇ ਨਾਮ ਬਾਰੇ ਤੇ ਹੋਰ ਜਾਣਕਾਰੀ ਲੈਣ ਵਾਸਤੇ ਬਾਈ ਜੀ ਹੁਣ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਬਾਈ ਜੀ?
ਹਾਂਜੀ, ਵਧੀਆ, ਤੁਸੀਂ
ਸੋ ਬਾਈ ਜੀ, ਪਹਿਲਾਂ ਸਾਨੂੰ ਇਸ ਕੰਪਨੀ ਦਾ ਨਾਂ ਤੇ ਇਸ ਕੰਪਨੀ ਦੇ ਵਿੱਚ ਕਿਹੜੇ-ਕਿਹੜੇ ਸਕਿੱਲ ਸਿੱਖ ਸਕਦੇ ਹਾਂ ਆਪਾਂ, ਉਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ, ਇਸ ਕੰਪਨੀ ਦਾ ਨਾਮ ਹੈ ਜੀ ਇਨਕੈਸੇਬਲ ਸੋਲਿਊਸ਼ਨਸ ਪ੍ਰਾਈਵੇਟ ਲਿਮਟਿਡ।
ਠੀਕ ਹੈ ਜੀ।
ਇਸ ਦਾ ਮੁੱਖ ਦਫ਼ਤਰ Sweden ਵਿਖੇ ਹੈ।
ਓਕੇ।
ਇੱਥੇ ਵਿਦਿਆਰਥੀਆਂ ਨੂੰ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਨਾਲ ਸੰਬੰਧਿਤ ਕੋਰਸ ਕਰਵਾਏ ਜਾਂਦੇ ਹਨ।
ਓਕੇ, ਉਹ ਸਕਿੱਲ ਹੁੰਦੀ ਕੀ ਹੈ?
ਹਾਂਜੀ, ਇੱਥੇ ਅਸੀਂ ਉਸ ਸਕਿੱਲ ਵਿੱਚ ਤਿੰਨ ਤਰ੍ਹਾਂ ਦੇ ਕੋਰਸ ਕਰਵਾਏ ਜਾਂਦੇ ਹਨ। ਉਹਦੇ ਵਿੱਚ ਇਲੈਕਟ੍ਰੀਕਲ ਡਿਜ਼ਾਈਨਿੰਗ, ਆਟੋਮੇਸ਼ਨ ਇੰਜੀਨੀਅਰਿੰਗ ਤੇ ਇਲੈਕਟ੍ਰੀਕਲ ਮੇਨਟੇਨੈਂਸ ਦੇ ਕੋਰਸ ਕਰਵਾਏ ਜਾਂਦੇ ਹਨ।
ਇਹ ਜਿਹੜਾ ਤੁਹਾਡਾ ਕੋਰਸ ਆ, ਇਹਦੇ ਲਈ ਕੀ ਕੁਝ ਜ਼ਰੂਰੀ ਆ ਤੇ ਆਪਾਂ ਜਿਵੇਂ ਕਹਿ ਦਈਏ ਵੀ ਪੜ੍ਹਾਈ ਕਿੰਨੀ ਜ਼ਰੂਰੀ ਆ?
ਹਾਂਜੀ, ਇਸ ਕੋਰਸ ਲਈ ਜੀ ਮੁੱਢਲੀ ਸਿੱਖਿਆ ਜਿਹੜੀ ਹੈ ਉਹ ਆਪਣੀ +2, 10+2 ਤੇ ਅੰਗਰੇਜ਼ੀ ਭਾਸ਼ਾ ਦੇ ਵਿੱਚ ਬੋਲਣ ਜਾਂ ਗੱਲ ਕਰਨ ਦਾ ਗਿਆਨ।
ਜਾਣੀ ਕਿ ਅੰਗਰੇਜ਼ੀ ਆਪਾਂ ਕਹਿ ਦਈਏ ਵੀ ਮੇਨ ਆ ਹਨਾ, ਜਿਹਦੀ ਅੰਗਰੇਜ਼ੀ ਵਧੀਆ ਉਹ ਛੇਤੀ ਪਕੜ ਕਰ ਜੂ ਹਨਾ?
ਹਾਂਜੀ, ਬਿਲਕੁਲ।
ਤੇ ਇਹਦੇ ਲਈ ਕੋਈ ਆਪਾਂ ਆਈਲੈਟਸ ਵਗੈਰਾ ਜ਼ਰੂਰੀ ਹੁੰਦਾ ਇਹ ਜਿਹੜਾ ਤੁਸੀਂ ਸਕਿੱਲ ਸਿਖਾਉਂਦੇ ਹੋ, ਜਾਂ ਬਿਨਾਂ ਆਈਲੈਟਸ ਤੋਂ ਵੀ ਇਹ ਕੋਰਸ ਕਰ ਸਕਦੇ ਆ?
ਬਿਨਾਂ ਆਈਲੈਟਸ ਤੋਂ ਕਰ ਸਕਦੇ ਆ ਔਰ ਆਈਲੈਟਸ ਜ਼ਰੂਰੀ ਵੀ ਨਹੀਂ, ਪਰ ਇਹ ਵਿਦਿਆਰਥੀਆਂ ਦੇ ਵਿੱਚ ਇਹ ਫਾਇਦਾ ਹੁੰਦਾ ਜਿਹੜਾ ਅਸੀਂ ਕੋਰਸ ਸਿਖਾਉਂਦੇ ਹਾਂ ਉਹ ਛੇਤੀ ਸਿੱਖ ਸਕਦੇ ਆ, ਕਿਉਂਕਿ ਸਾਰਾ ਅਸੀਂ ਇੰਗਲਿਸ਼ ਵਿੱਚ ਹੀ ਸਿਖਾਉਣਾ ਹੈ, ਤਾਂ ਅੰਗਰੇਜ਼ੀ ਆਈਲੈਟਸ ਕੀਤੀ ਹੋਊਗੀ ਤਾਂ ਉਹਦਾ ਫਾਇਦਾ ਹੈ।
ਜਿਨ੍ਹਾਂ ਦਾ ਆਈਲੈਟਸ ਕੀਤਾ ਉਹਨਾਂ ਲਈ ਇੱਕ ਵਧੀਆ ਮੌਕਾ ਇਹ ਸਕਿੱਲ ਸਿੱਖਣ ਲਈ, ਕਿਉਂਕਿ ਜਿਨ੍ਹਾਂ ਦੀ ਆਈਲੈਟਸ ਕੀਤੀ ਆ ਉਹ ਛੇਤੀ ਇਹ ਚੀਜ਼ ਨੂੰ ਪਕੜ ਲੈਣਗੇ ਹਨਾ।
ਹਾਂਜੀ,
ਵੀ ਜਿਹੜੇ ਤੁਸੀਂ ਸਕਿੱਲ ਦੱਸਦੇ ਹੋ ਉਹਨਾਂ ਨੂੰ ਛੇਤੀ ਉਹ ਜਾਣਕਾਰ ਹੋ ਕੇ ਵਧੀਆ ਪੈਸਾ ਕਮਾ ਸਕਦੇ ਆ ਇੱਥੇ ਬੈਠੇ ਵੀ ਹਨਾ।
ਹਾਂਜੀ।
ਤੇ ਹੁਣ ਜੇ ਆਪਾਂ ਗੱਲ ਕਰੀਏ ਬਾਈ, ਜਿਹੜਾ ਇਹ ਸਕਿੱਲ ਸਿੱਖ ਜਾਂਦਾ ਹਨਾ, ਪਹਿਲਾਂ ਤਾਂ ਸਾਨੂੰ ਦੱਸੋ ਵੀ ਇਹ ਸਕਿੱਲ ਆ ਜਿਹੜਾ ਇਹ ਕੋਰਸ ਆ, ਇਹ ਕਿੰਨੇ ਟਾਈਮ ਦਾ ਕੋਰਸ ਹੁੰਦਾ?
ਹਾਂਜੀ, ਇਹ ਕੋਰਸ ਜੀ 1 ਸਾਲ ਦਾ ਹੁੰਦਾ ਹੈ।
ਠੀਕ ਹੈ ਜੀ।
ਪਰ ਜਿੱਦਾਂ ਕਿ ਅਸੀਂ ਗੱਲ ਕਰੀਏ ਵਿਦਿਆਰਥੀ ਸਿੱਖਣ ਹੋਵੇ ਤਾਂ ਇਹਨੂੰ 6 ਮਹੀਨੇ ਜਾਂ 5 ਮਹੀਨੇ ਵਿੱਚ ਵੀ ਕਰ ਸਕਦਾ ਹੈ, ਕਿਉਂਕਿ ਸਾਡੇ ਕੋਲ ਇੱਕ ਵਿਦਿਆਰਥੀ ਜਿਸ ਨੇ ਇਸ ਨੂੰ 6 ਮਹੀਨੇ ਵਿੱਚ ਵੀ ਕੰਪਲੀਟ ਕੀਤਾ ਹੈ।
ਠੀਕ ਆ, ਯਾਨੀ ਕਿ ਉਹ ਆਪਣੇ ਤੇ ਹੁੰਦਾ, ਬੰਦੇ ਤੇ ਹੁੰਦਾ ਵੀ ਉਹ ਤੁਸੀਂ ਚਾਹੇ 2 ਮਹੀਨਿਆਂ 'ਚ ਕਰ ਲਓ, ਚਾਹੇ 4 'ਚ ਕਰ ਲਓ, 6 'ਚ ਕਰ ਲਓ, ਉਹ ਤੁਹਾਡੇ ਆਪ ਦੇ ਤੇ ਆ। ਬਾਈ ਉਹਨਾਂ ਦਾ ਜਿਹੜਾ ਕੋਰਸ ਆ ਘੱਟੋ ਘੱਟ ਉਹ ਇਹ ਕਰਾਉਂਦੇ ਆ ਵੀ 1 ਸਾਲ ਦਾ ਜਿਹੜਾ ਕੋਰਸ ਹੁੰਦਾ ਵਾ।
ਹਾਂਜੀ ਹਾਂਜੀ, ਬਿਲਕੁਲ।
ਤੇ ਹੁਣ ਮੰਨ ਕੇ ਚੱਲੋ ਬਾਈ ਜੀ, ਜਿਵੇਂ ਇੱਕ ਤਾਂ ਹੋ ਗਿਆ ਵੀ ਤੁਸੀਂ ਸਿਖਾਉਂਦੇ ਹੋ ਇੱਥੇ ਹਨਾ, ਇੱਕ ਜਿਹੜੇ ਕਰੀ ਬੈਠੇ ਆ, ਜਿਹੜੇ ਇਹ ਜਾਣਕਾਰ ਆ ਇਹ ਚੀਜ਼ ਦੇ, ਉਹ ਕੀ ਫਾਇਦਾ ਲੈ ਸਕਦੇ ਆ ਆਪਣੀ ਕੰਪਨੀ ਤੋਂ?
ਹਾਂਜੀ, ਹਾਂਜੀ, ਉਹਨਾਂ ਵਾਸਤੇ ਇਹ ਹੈ ਕਿ ਜੋ ਇਸ ਕੋਰਸ ਸਿੱਖੇ ਹੋਏ ਹਨ ਜਾਂ ਜਿਨ੍ਹਾਂ ਨੂੰ ਇਸ ਚੀਜ਼ ਦੀ ਨੌਲੇਜ ਆ, ਉਹ ਸਾਡੇ ਕੋਲ ਆਉਣ, ਸਾਡੇ ਨਾਲ ਕੰਟੈਕਟ ਕਰਨ, ਅਸੀਂ ਉਹਨਾਂ ਦਾ ਇੰਟਰਵਿਊ ਕਰਵਾਵਾਂਗੇ ਇੱਥੋਂ ਦੀਆਂ ਕੰਪਨੀਆਂ ਨਾਲ ਵੀ ਤੇ ਬਾਹਰ ਦੀਆਂ ਕੰਪਨੀਆਂ ਨਾਲ ਵੀ।
ਠੀਕ ਆ, ਹੁਣ ਇੰਟਰਵਿਊ ਦੀ ਆਪਾਂ ਚਲੋ ਗੱਲ ਕਰਦੇ ਆ, ਤੁਸੀਂ ਕਿਹਾ ਵੀ ਇੰਟਰਵਿਊ ਕਰਾਵਾਂਗੇ। ਹੁਣ ਜਿਹੜੀ ਇੰਟਰਵਿਊ ਕਰਾਉਣੀ ਆ ਉਹ ਮੰਨ ਕੇ ਚੱਲੋ ਵੀ ਜਿਹੜਾ ਤੁਹਾਡੇ ਕੋਲੋਂ ਸਿੱਖਦਾ ਹਨਾ, ਉਹ ਜਿਹੜੀ ਇੰਟਰਵਿਊ ਕਰਾਉਣੀ ਆ ਉਹ ਫ੍ਰੀ ਆਫ ਕਾਸਟ ਹੋਊਗੀ ਜਾਂ ਉਹਦਾ ਵੀ ਕੋਈ ਕਾਸਟ ਹੁੰਦੀ ਹੈ ਇੰਟਰਵਿਊ ਦੀ?
ਹਾਂਜੀ, ਜਿਹੜੇ ਜੀ ਸਾਡੇ ਕੋਲੋਂ ਸਿੱਖ ਕੇ ਕੋਰਸ ਕਰਦੇ ਹਨ, ਉਹਨਾਂ ਵਾਸਤੇ ਇੰਟਰਵਿਊ ਦੀ ਕੋਈ ਬਾਹਰੀ ਕੋਸਟ ਨਹੀਂ ਹੈ, ਉਹਨਾਂ ਦੇ ਕੋਰਸ ਵਿੱਚ ਹੀ ਇਹ ਫੀਸ ਹੁੰਦੀ ਹੈ।
ਠੀਕ ਆ, ਤੇ ਮੰਨ ਕੇ ਚੱਲੋ ਵੀ ਜਿਹੜੇ ਬਾਹਰਲੇ ਹੋਣਗੇ ਉਹਨਾਂ ਨੂੰ ਥੋੜ੍ਹੀ ਬਹੁਤੀ ਜਿਹੜੀ ਇੰਟਰਵਿਊ ਦੀ ਕੋਸਟ ਆ ਉਹ ਦੇਣੀ ਪਊਗੀ।
ਹਾਂਜੀ, ਉਹਨਾਂ ਨੂੰ ਥੋੜ੍ਹਾ ਬਹੁਤ ਦੇਣਾ ਪਊਗਾ ਜਿਹਨੇ। ਹਾਂਜੀ
ਵੀ ਕੋਈ ਵੀ ਜਿਨ੍ਹਾਂ ਦਾ ਇਹ ਸਕਿੱਲ ਜਾਂ ਜਿਨ੍ਹਾਂ ਨੇ ਸਿੱਖਣੀ ਹੈ ਜਾਂ ਜਿਨ੍ਹਾਂ ਦੇ ਸਿੱਖੇ ਹੋਏ ਆ, ਉਹ ਬਾਈ ਹੁਣਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਜੇ ਬਾਈ ਜੀ ਹੁਣ ਆਪਾਂ ਗੱਲ ਕਰੀਏ ਇਹਦੀ ਸੈਲਰੀ ਦੀ, ਜੇ ਆਪਾਂ ਜਿਹੜੇ ਤੁਸੀਂ ਸਕਿੱਲ ਦੱਸਦੇ ਹੋ, ਇਹ ਸਕਿੱਲ ਸਿੱਖ ਕੇ ਇਹਦੀ ਸੈਲਰੀ ਕੀ ਸੈਲਰੀ ਪੈਕੇਜ ਆ?
ਹਾਂਜੀ, ਜਦੋਂ ਵਿਦਿਆਰਥੀ ਇਹ ਕੋਰਸ ਕੰਪਲੀਟ ਕਰ ਲੈਂਦਾ ਹੈ ਤਾਂ ਉਹਨਾਂ ਦੀ 7 ਲੱਖ ਰੁਪਏ ਸਾਲਾਨਾ ਦੀ ਪੰਜਾਬ ਵਿੱਚ ਹੀ ਨੌਕਰੀ ਲੱਗਦੀ ਹੈ।
7 ਲੱਖ ਰੁਪਈਆ ਸਾਲ ਦੀ।
ਹਾਂਜੀ, 7 ਲੱਖ ਸਾਲਾਨਾ ਦੀ। ਤੇ ਜੇ ਆਪਾਂ ਗੱਲ ਕਰੀਏ ਪੰਜਾਬ ਤੋਂ ਬਾਹਰ, ਜਿੱਦਾਂ ਬੰਗਲੌਰ ਸਾਈਡ, ਤਾਂ ਉੱਥੇ 12 ਤੋਂ 15 ਲੱਖ ਰੁਪਏ ਸਾਲਾਨਾ ਦਾ ਪੈਕੇਜ ਲੱਗਦਾ ਹੈ ਸੈਲਰੀ ਸਾਲਾਨਾ।
12 ਤੋਂ 15 ਲੱਖ ਜੇ ਆਪਾਂ ਭਾਰਤ ਦੇ ਜਾਂ ਬੰਗਲੌਰ ਹੋ ਗਿਆ ਜਾਂ ਜਿਹੜੇ ਵੱਡੇ ਵੱਡੇ ਸ਼ਹਿਰ ਆ ਪੰਜਾਬ ਤੋਂ ਬਾਹਰ, ਉਹਨਾਂ ਦੀ ਹੈਗੀ ਆ 12 ਤੋਂ 13 ਲੱਖ ਰੁਪਈਆ।
ਹਾਂ ਹਾਂਜੀ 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 ਬਿਲਕੁਲ। ਹਾਂਜੀ,
ਤੇ ਜਿਹੜੀ ਆਪਾਂ ਹੁਣ ਮੰਨ ਕੇ ਚੱਲੀਏ ਵੀ ਯੂਥ ਆਪਣਾ ਬਾਹਰ ਲਈ ਕਰੇਜ ਹੋਇਆ ਹੋਇਆ ਨਾ, ਵੀ ਬਾਹਰ ਜਾ ਕੇ ਕੰਮ ਕਰਨਾ, ਵੀ ਇੱਥੇ ਨਹੀਂ ਕੰਮ ਕਰਨਾ, ਤੇ ਬਾਹਰ ਇਹਦਾ ਕੀ ਸੈਲਰੀ ਪੈਕੇਜ ਆ?
ਬਾਹਰ ਜੀ ਜਿੱਦਾਂ ਵਿਦੇਸ਼ ਵਿੱਚ ਨੌਜਵਾਨ ਇੱਥੋਂ ਸਿੱਖ ਕੇ ਜਾਂਦੇ ਹਨ ਤਾਂ ਉਹਨਾਂ ਦਾ 40 ਤੋਂ 50 ਲੱਖ ਰੁਪਏ ਸਾਲਾਨਾ ਦਾ ਪੈਕੇਜ ਮਿਲ ਜਾਂਦਾ ਹੈ।
ਹਾਂ, 40 ਤੋਂ 50 ਲੱਖ ਰੁਪਈਆ ਸਾਲਾਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ।
40 ਤੋਂ 50 ਲੱਖ ਰੁਪਈਆ ਮੈਂ ਮੰਨਦਾ ਨਹੀਂ ਇਹ ਗੱਲ, ਮੇਰੀ ਤਸੱਲੀ ਜੀ ਨਹੀਂ ਹੋਈ ਬਾਈ ਯਾਰ ਇਹ।
ਨਹੀਂ ਭਾਜੀ, ਤੁਹਾਡੀ ਤਸੱਲੀ ਵਾਸਤੇ ਆਪਾਂ ਸਾਡੀ ਜਿਹੜੀ USA team already ਕੰਮ ਕਰਦੀ ਹੈ, ਉਹਨਾਂ ਨਾਲ ਤੁਹਾਡੇ ਅਸੀਂ ਮੀਟਿੰਗ ਕਰਵਾ ਦਿੰਦੇ ਹਾਂ। ਆਓ ਅਸੀਂ ਹੁਣ ਤੁਹਾਨੂੰ ਉਹਨਾਂ ਨਾਲ ਗੱਲ ਕਰਵਾਈਏ।
ਚੱਲ USA ਵਾਲਿਆਂ ਨਾਲ, ਜਿਹੜੀ ਤੁਹਾਡੀ USA ਦੇ ਵਿੱਚ ਟੀਮ ਰਨ ਕਰਦੀ।
ਹਾਂਜੀ, ਬਿਲਕੁਲ।
ਆ ਜਾਓ ਫਿਰ ਮਿੱਤਰੋ, ਦੇਖਦੇ ਆਂ ਵੀ ਸਹੀ ਹੈ ਕੰਮ ਕਿ ਫਰਾਡ ਪੁਣਾ। ਆ ਜਾਓ ਗੱਲ ਕਰਦੇ ਹਾਂ ਹੁਣ।
ਹੁਣ ਆਪਾਂ ਤੁਹਾਨੂੰ ਮਿਲਾਵਾਂਗੇ ਜਿਹੜੇ ਕੰਪਨੀ ਦੇ ਨਾਲ ਬੰਦੇ ਜੁੜੇ ਹੋਏ ਆ ਅਮਰੀਕਾ ਤੋਂ, ਤੇ ਇਹ ਸਕਿੱਲ ਦੀ ਅਮਰੀਕਾ ਦੇ ਵਿੱਚ ਕੀ ਡਿਮਾਂਡ ਆ, ਉਹ ਆਪਾਂ ਬਾਈ ਹੁਣਾਂ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਵਧੀਆ ਜੀ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਵਧੀਆ ਵੀਰੇ, ਅੱਜ ਆਪਾਂ ਤੁਹਾਡੇ ਦਫ਼ਤਰ ਆਏ ਹੋਏ ਸੀ ਲੁਧਿਆਣੇ, ਤੇ ਜਿਹੜਾ ਤੁਸੀਂ ਸਕਿੱਲ ਸਿਖਾਉਂਦੇ ਹੋ ਇਹਦੀ ਵਰਲਡ ਵਾਈਡ ਤੇ ਅਮਰੀਕਾ ਦੇ ਵਿੱਚ ਜਿੱਥੇ ਤੁਸੀਂ ਹੁਣ ਰਹਿ ਰਹੇ ਹੋ, ਇਹ ਸਕਿੱਲ ਦੀ ਕਿੰਨੀ ਕੁ ਡਿਮਾਂਡ ਆ?
ਵੀਰੇ, ਤਾਂ ਜਿਹੜੀ ਅਸੀਂ ਸਕਿੱਲ ਸਿਖਾਉਂਦੇ ਹਾਂ, ਅਸੀਂ ਸਿਖਾਉਂਦੇ ਹਾਂ ਇਲੈਕਟ੍ਰੀਕਲ ਡਿਜ਼ਾਈਨ ਇੰਜੀਨੀਅਰਿੰਗ। ਇਹ 'ਚ ਸਾਡਾ ਕੰਮ ਕੀ ਹੁੰਦਾ?
ਠੀਕ ਹੈ ਜੀ।
ਇਹ 'ਚ ਜਿਵੇਂ ਆਪਣੀਆਂ ਮਸ਼ੀਨਾਂ ਬਣਦੀਆਂ ਆਟੋਮੇਸ਼ਨ ਵਾਲੀਆਂ, ਜਿਵੇਂ ਕੋਕਾ ਕੋਲਾ ਦੀਆਂ ਮਸ਼ੀਨਾਂ ਹੁੰਦੀਆਂ ਜਿਹੜੀਆਂ ਬੋਤਲਾਂ ਬਣਾਉਂਦੀਆਂ, ਉਹ ਮਸ਼ੀਨਾਂ ਦੇ ਵਿੱਚ ਇੱਕ ਬਲੂਪ੍ਰਿੰਟ ਹੁੰਦੇ ਆ ਜਿਹੜੇ ਉਹ ਰਨ ਕਰਦੇ ਆ ਸਾਰੇ ਨੂੰ, ਵੀ ਬੰਦੇ ਦਾ ਜੇ ਹੱਥ ਵਿੱਚ ਆ ਗਿਆ ਮਸ਼ੀਨ ਰੁਕ ਜੂਗੀ।
ਹਾਂਜੀ। ਓਕੇ।
ਉਹ ਸੇਫਟੀ ਪ੍ਰੋਟੋਕਾਲਸ ਅਸੀਂ ਉਹ ਡਿਜ਼ਾਈਨ 'ਚ ਬਣਾਉਂਦੇ ਆ ਤੇ ਲੋਕਾਂ ਨੂੰ ਸਿਖਾਉਂਦੇ ਆ।
ਹੂੰ।
ਇਹ ਸਕਿੱਲ ਇੰਨੀ ਜ਼ਿਆਦਾ ਯੂਸਫੁਲ ਆ, ਇਹ B1 ਵੀਜ਼ੇ ਤੇ ਬੰਦਿਆਂ ਨੂੰ ਅਸੀਂ ਬਾਹਰ ਸੱਦ ਲੈਂਦੇ ਆ। ਹੁਣ ਜਿਹੜੇ ਟਰੰਪ ਨੇ ਬੰਦੇ ਡਿਪੋਰਟ।
ਓਕੇ, ਜਿਹੜਾ ਜਿਹੜਾ ਅਮਰੀਕਾ ਦੇ ਵਿੱਚ ਇਸ ਟਾਈਮ ਟਰੰਪ ਨੇ ਖੋਲਿਆ B1 visa.
ਹਾਂਜੀ।
ਓਕੇ, ਤੇ ਇਹਦੀ ਅਮਰੀਕਾ ਦੇ ਵਿੱਚ ਜੇ ਆਪਾਂ ਸੈਲਰੀ ਦੀ ਪੈਕੇਜ ਦੀ ਗੱਲ ਕਰੀਏ ਵੀ ਕਿੰਨੀ ਕੁ ਸੈਲਰੀ ਪੈਕੇਜ ਹੈ ਇਹਦੀ ਸਾਲ ਦੀ?
ਹਾਂਜੀ, ਤਾਂ ਸਾਲ ਕੁ ਦੀ ਤੁਸੀਂ ਜੇ ਰੁਪਇਆਂ 'ਚ ਕਨਵਰਟ ਕਰਨੀ ਹੋਵੇ ਤਾਂ ਅਰਾਊਂਡ 40 ਲੱਖ ਰੁਪਏ ਤੱਕ ਆਉਂਦੀ ਆ ਆਨਲਾਈਨ। ਜੇ ਤੁਸੀਂ ਆਨਲਾਈਨ ਕੰਮ ਕਰਨਾ, India 'ਚ ਬਹਿ ਕੇ ਕੰਮ ਕਰ ਸਕਦੇ ਹੋ, ਉਹ 40 ਲੱਖ। ਜੇ ਤੁਸੀਂ ਇਨ ਪਰਸਨ 'ਚ ਅਮਰੀਕਾ ਵੀਜ਼ਾ ਤੁਹਾਡਾ ਲੱਗ ਗਿਆ, ਤੁਸੀਂ ਸਕਿੱਲ ਦੇ ਮਾਹਿਰ ਹੋ, ਤੁਹਾਨੂੰ ਇੰਗਲਿਸ਼ ਆਉਂਦੀ ਆ, ਤੁਸੀਂ ਬਾਹਰ ਚਲੇ ਗਏ, ਫਿਰ ਉਹ ਤਾਂ ਫਿਰ ਤੁਹਾਡੇ ਤੇ ਹੀ ਡਿਪੈਂਡ ਆ, ਤੁਸੀਂ ਸਾਲ ਦਾ ਲੱਖ ਡਾਲਰ ਵੀ ਕਮਾ ਸਕਦੇ ਹੋ ਜੇ ਤੁਸੀਂ ਪ੍ਰੋਫੈਸ਼ਨਲ ਬਣ ਗਏ ਸਕਿੱਲ 'ਚ। India 'ਚ ਬੈਠੇ ਬੈਠੇ ਵੀ ਤੁਸੀਂ ਸਾਲ ਦਾ 40 ਲੱਖ ਕਮਾ ਸਕਦੇ ਹੋ ਆਨਲਾਈਨ ਕੰਪਿਊਟਰ ਤੋਂ ਇਸ ਸਕਿੱਲ ਨਾਲ, ਕਿਉਂਕਿ ਇਹ 'ਚ ਸਾਰਾ ਕੰਮ ਆਨਲਾਈਨ ਹੁੰਦਾ ਮੋਸਟਲੀ। ਜੇ ਤੁਸੀਂ ਹਾਇਰ ਲੈਵਲ ਤੇ ਵੀ ਸਕਿੱਲ ਨੂੰ ਅੱਗੇ ਆਪਦੇ ਕਰੀਅਰ 'ਚ ਹੋਰ ਸਟੱਡੀ ਕਰੋਗੇ, ਸਾਡੇ ਨਾਲ ਹੋਰ ਤੁਸੀਂ ਸਿੱਖੋਗੇ, ਤੁਹਾਡਾ ਵੀਜ਼ਾ ਜੋ ਲੱਗ ਗਿਆ, ਤੁਸੀਂ ਬਾਹਰ ਜਾ ਸਕਦੇ ਹੋ, ਅਬਰੋਡ ਤੁਸੀਂ ਕੰਮ ਕਰ ਸਕਦੇ ਹੋ, Sweden, ਅਮਰੀਕਾ, ਕੈਨੇਡਾ, ਵੈਸਟਰਨ ਜਿਹੜੇ ਵੀ ਕੰਟਰੀ 'ਚ ਤੁਸੀਂ ਜਾਣਾ ਚਾਹੁੰਦੇ ਹੋ, ਉਹ 'ਚ ਸਕਿੱਲ ਦੀ ਡਿਮਾਂਡ ਹੈਗੀ ਆ, ਤੁਸੀਂ ਉੱਥੇ ਜਾ ਕੇ ਕੰਮ ਕਰ ਸਕਦੇ ਹੋ। ਤੇ ਉਹ ਤੁਸੀਂ ਇੱਥੇ ਬਹਿ ਕੇ India 'ਚ, ਤੁਹਾਨੂੰ ਪੰਜਾਬ ਛੱਡਣ ਦੀ ਵੀ ਕੋਈ ਲੋੜ ਨਹੀਂ ਹੈਗੀ, ਆਨਲਾਈਨ ਤੁਸੀਂ ਕੰਮ ਕਰ ਸਕਦੇ ਹੋ। ਆਨਲਾਈਨ 40 ਲੱਖ ਜਿਹੜੀ ਹੈਗੀ ਆ ਇੰਨੀ ਕੁ ਡਿਮਾਂਡ।
ਆਪਾਂ ਤੁਹਾਡੀ ਇਹ ਸਕਿੱਲ ਸਿੱਖ ਕੇ ਆਪਾਂ ਪੰਜਾਬ ਦੇ ਵਿੱਚ ਰਹਿ ਕੇ 40 ਲੱਖ ਕਮਾ ਸਕਦੇ ਹਾਂ?
ਹਾਂਜੀ, ਸਾਲ ਦਾ।
ਸਾਲ ਦਾ 40 ਲੱਖ ਘਰੇ ਬੈਠੇ।
ਹਾਂਜੀ।
ਓਕੇ, ਤੇ ਜਿਹੜੀ ਤੁਹਾਡੀ ਕੰਪਨੀ ਦੇ ਆਪਾਂ ਕਹਿ ਦਈਏ ਵੀ ਆਪਾਂ ਫਿਊਚਰ ਪਲਾਨ ਲੈ ਕੇ ਚੱਲੀਏ ਵੀ ਜਿਹੜੀ ਤੁਹਾਡੀ ਕੰਪਨੀ ਦੇ ਫਿਊਚਰ ਪਲਾਨ ਅੱਗੇ ਕੀ ਹੋ ਸਕਦੇ ਆ?
ਸਾਡਾ ਫਿਊਚਰ ਪਲਾਨ ਇਦਾਂ ਵਾ, ਹੁਣ ਅਸੀਂ ਜਿਹੜੇ ਸਟੂਡੈਂਟਸ ਆ ਸਾਡੇ ਕੋਲੇ ਰਾਈਟ now, ਅਸੀਂ ਉਹਨਾਂ ਨੂੰ ਪਹਿਲਾਂ ਅਸੀਂ ਹਾਇਰ ਕਰਾਉਣਾ ਵਾ, ਉਹਨਾਂ ਨੂੰ ਜੌਬ ਦਵਾਉਣੀ ਆ। ਤਾਂ ਸਾਡੇ ਕੋਲੇ ਆਲਰੇਡੀ ਐਪਲੀਕੇਸ਼ਨ ਆ, ਅਸੀਂ ਲਿੰਕਡਇਨ ਤੇ ਵੈਬਸਾਈਟ ਆਪਦੀ ਬਣਾਈ ਹੋਈ ਆ ਤੇ ਜਿਹੜੀ ਕੰਪਨੀ ਆ ਉਹ ਵੀ Sweden ਤੇ ਰਜਿਸਟਰ ਕਰਾਈ ਹੋਈ ਆ। ਤਾਂ ਅਸੀਂ ਹੁਣ ਰਾਈਟ now ਦੋ ਕੁ ਕੰਪਨੀਆਂ ਨਾਲ ਗੱਲ ਕਰ ਰਹੇ ਆ, ਇੱਕ Sweden 'ਚ, ਇੱਕ ਜਰਮਨੀ 'ਚ, ਤਾਂ ਕਿ ਜਿਹੜੇ ਸਾਡੇ ਸਟੂਡੈਂਟਸ ਆ ਉਹਨਾਂ ਵਾਸਤੇ ਕੋਈ ਕੰਮ ਆਵੇ। ਕੰਮ ਜੋ ਆਊਗਾ ਅਸੀਂ ਇਹਨਾਂ ਨੂੰ ਹਾਇਰ ਕਰਾ ਦੇਣਾ, ਫਿਰ ਅਸੀਂ ਹੋਰ ਸਟੂਡੈਂਟਸ ਲਵਾਂਗੇ। ਅਸੀਂ ਇਦਾਂ ਨਹੀਂ ਵੀ ਪਹਿਲਾਂ ਹੀ ਸਟੂਡੈਂਟਸ ਲੈ ਲਓ, ਕੰਮ ਹੈ ਨਹੀਂ ਉਹਨਾਂ ਵਾਸਤੇ। ਪਹਿਲਾਂ ਅਸੀਂ ਕੰਮ ਲੱਭਦੇ ਹਾਂ, ਫਿਰ ਅਸੀਂ ਹੋਰ ਸਟੂਡੈਂਟ ਲਵਾਂਗੇ, ਉਹਨਾਂ ਨੂੰ ਕੰਮ ਕਰਾਵਾਂਗੇ, ਜੋ ਸੈਟਲ ਹੋ ਗਏ ਫਿਰ ਨਵੇਂ ਸਟੂਡੈਂਟਸ ਆਉਣਗੇ। ਤਾਂ ਸਾਡੇ ਕੋਲ ਲਿਮਿਟਿਡ ਜਿਹੇ ਸਪੌਟਸ ਹੁੰਦੇ ਆ ਵੀ ਜਿੰਨਾ ਕੁ ਕੰਮ ਚਾਹੀਦਾ ਉਨੇ ਕੁ ਅਸੀਂ ਸਟੂਡੈਂਟ ਰੱਖਦੇ, ਉਹਨਾਂ ਨੂੰ ਟ੍ਰੇਨਿੰਗ ਦਿੰਦੇ ਆ। ਪਹਿਲਾਂ ਜੇ ਉਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ ਤਾਂ ਇੰਗਲਿਸ਼ ਸਿਖਾਉਂਦੇ ਆ, ਫਿਰ ਬਾਅਦ ਚ ਉਹਨਾਂ ਨੂੰ ਕੰਮ ਦੀ ਟ੍ਰੇਨਿੰਗ ਦਿੰਦੇ ਆ, ਉਹਦੇ ਬਾਅਦ ਚ ਉਹਨਾਂ ਨੂੰ ਹਾਇਰ ਆਊਟ ਕਰਾਉਂਦੇ ਆ ਬਾਹਰ।
ਓਕੇ, ਜਾਣੀ ਕਿ ਮੇਨ ਇਹਦੇ ਵਿੱਚ ਹਾਇਰ ਇੰਗਲਿਸ਼ ਆਉਣੀ ਚਾਹੀਦੀ ਹੈ ਬੰਦੇ ਨੂੰ, ਹਨਾ? ਜਿਹਦੀ ਇੰਗਲਿਸ਼ ਜਾਣੀ ਕਿ ਵਧੀਆ ਵਾ, ਉਹ ਛੇਤੀ ਇਹ ਸਕਿੱਲ ਪਕੜ ਲੈਂਦਾ, ਸਮਝ ਲੈਂਦਾ, ਹਨਾ?
ਹਾਂਜੀ, ਇੰਗਲਿਸ਼ ਆਉਣੀ ਜ਼ਰੂਰੀ ਆ ਜੀ, ਕਿਉਂਕਿ ਜਿਹੜੇ ਬੰਦੇ ਨੂੰ ਇੰਗਲਿਸ਼ ਨਹੀਂ ਆਉਂਦੀ, ਉਹ ਬਾਹਰਲੇ ਜਿਹੜੀਆਂ ਕੰਪਨੀਆਂ ਵਾ, ਜਿਨ੍ਹਾਂ ਨੇ ਸਾਨੂੰ ਪ੍ਰੋਜੈਕਟ ਦੇਣੇ ਆ ਜਾਂ ਬੰਦੇ ਰੱਖਣੇ ਆ, ਉਹਨਾਂ ਨੇ ਤੁਹਾਡੇ ਨਾਲ ਇੰਗਲਿਸ਼ 'ਚ ਹੀ ਇੰਟਰਵਿਊ ਕਰਨੀ ਆ। ਫਿਰ ਉਹਨਾਂ ਨੂੰ ਜੇ ਉਹਨਾਂ ਨੂੰ ਸ਼ੋਰਟੀ ਨਹੀਂ ਹੈਗੀ ਵੀ ਇਹ ਬੰਦਾ ਸਾਡਾ ਕੰਮ ਕਰ ਸਕਦਾ, ਸਾਡੀ ਭਾਸ਼ਾ ਸਮਝ ਸਕਦਾ, ਫਿਰ ਉਹਨਾਂ ਨੇ ਆਬਵੀਅਸਲੀ ਤੁਹਾਨੂੰ ਕੰਮ ਨਹੀਂ ਦੇਣਾ। ਤਾਂ ਹੀ ਕਰਕੇ ਅਸੀਂ ਬੰਦਿਆਂ ਨੂੰ ਖੁਦ ਇੰਗਲਿਸ਼ ਸਿਖਾਉਂਦੇ ਆ। ਸਾਡੀ ਇੱਕ ਇੰਗਲਿਸ਼ ਵਾਲੀ ਕਲਾਸ ਵੀ ਆ ਵੀ ਬੰਦੇ ਪਹਿਲਾਂ ਕੌਨਫੀਡੈਂਟ ਹੋ ਜਾਣ ਇੰਗਲਿਸ਼ ਬੋਲਣ 'ਚ, ਫਿਰ ਉਹ ਬਾਹਰਲੀ ਕੰਪਨੀਆਂ ਨਾਲ ਗੱਲ ਵੀ ਕਰ ਸਕਦੇ ਆ, ਇੰਟਰਵਿਊ ਪਾਸ ਵੀ ਹੋ ਸਕਦੇ ਆ।
ਜਿਹੜਾ ਤੁਹਾਡਾ ਲੁਧਿਆਣੇ ਦਫ਼ਤਰ ਆ, ਜਿੱਥੇ ਆ ਸਾਰਾ ਪ੍ਰੋਜੈਕਟ ਤੁਹਾਡਾ ਤਾਮਾ ਜਾਮਾ ਬਣਿਆ, ਇੱਥੇ ਸਾਰੀ ਤੁਸੀਂ ਜਿਹੜੀ ਟ੍ਰੇਨਿੰਗ ਉਹ ਦਿੰਦੇ ਹੋ?
ਜਿਹੜਾ ਵੀ ਆਉਂਦਾ ਤੁਹਾਡੇ?
ਹਾਂਜੀ।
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 ਜਿੰਨੀ ਕੁ ਵੀ ਤੁਹਾਨੂੰ ਲੋੜ ਆ ਟ੍ਰੇਨਿੰਗ ਦੀ, ਓਨੀ ਕੁ ਅਸੀਂ ਦਿੰਦੇ ਆ। ਨਾਲੇ ਇਦਾਂ ਜ਼ਰੂਰੀ ਵੀ ਨਹੀਂ ਹੈਗਾ ਵੀ ਤੁਹਾਨੂੰ ਇੰਗਲਿਸ਼ ਸਿੱਖਣੀ ਪੈਣੀ ਆ। ਜੇ ਤੁਸੀਂ ਬਾਹਰ ਵੀਜ਼ਾ ਲੈ ਕੇ ਜਾਣਾ ਵਾ ਬਾਹਰ B1 ਵੀਜ਼ੇ ਨਾਲ ਅਮਰੀਕਾ, Sweden, ਤੁਹਾਨੂੰ ਉਹ ਭਾਸ਼ਾ ਤਾਂ ਸਿੱਖਣੀ ਪੈਣੀ ਆ, ਕਿਉਂਕਿ ਉਹ ਐਕਸਪੈਕਟ ਕਰਦੇ ਆ ਤੁਹਾਡੇ ਤੋਂ ਇਹ ਵੀ ਇਹ ਬੰਦੇ ਇਨਕੇਸੇਬਲ ਸੋਲੂਸ਼ਨਸ ਕੰਪਨੀ ਤੋਂ ਆਏ ਆ, ਇਹਨਾਂ ਨੂੰ ਕਮਿਊਨੀਕੇਟ ਕਰਨਾ ਆਉਂਦਾ ਵਾ, ਉਹ ਐਕਸਪੈਕਟ ਕਰਦੇ ਆ। ਪਰ ਜੇ ਤੁਸੀਂ ਪੰਜਾਬ 'ਚ ਰਹਿਣਾ, ਇੰਗਲਿਸ਼ 'ਚ ਤੁਹਾਡਾ ਹੱਥ ਤੰਗ ਆ, ਤਾਂ ਅਸੀਂ ਤੁਹਾਡੇ ਵਾਸਤੇ ਪ੍ਰੋਜੈਕਟ ਲਵਾਂਗੇ। ਜਿਵੇਂ ਮੈਂ ਗੱਲ ਕਰੂੰਗਾ ਕਲਾਇੰਟਸ ਨੂੰ ਤੇ ਮੈਂ ਜਿਵੇਂ ਆਪਦੇ ਨਾਂ ਤੇ ਪ੍ਰੋਜੈਕਟ ਲਵਾਂਗਾ, ਕਰਵਾਉਂਗਾ ਤੁਹਾਤੋਂ, ਤੁਹਾਨੂੰ ਪੈਸੇ ਮਿਲਣਗੇ ਉਹਦੇ, ਪਰ ਆਪਦੇ ਨਾਂ ਤੇ ਪ੍ਰੋਜੈਕਟ ਕਰਾ ਲਿਆ, ਕਿਉਂਕਿ ਜੇ ਤੁਸੀਂ ਨਹੀਂ ਗੱਲ ਕਰਨੀ ਚਾਹੁੰਦੇ।
ਓਕੇ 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 ਜਿਹੜੀ ਇਹ ਸਕਿੱਲ ਆ ਜਿਹੜੀ ਤੁਸੀਂ ਸਿਖਾਉਂਦੇ ਹੋ ਵੀਰੇ, ਇਹ ਕੀ ਚੀਜ਼ ਆ ਤੇ ਜਿਹੜੇ ਪੰਜਾਬ ਦੇ ਵਿੱਚ ਬੈਠੇ ਆ ਬੰਦੇ, ਉਹਨਾਂ ਨੂੰ ਇਹਦਾ ਕੀ ਫਾਇਦਾ ਵਾ, ਉਹਦੇ ਬਾਰੇ ਦੱਸੋ ਸਾਨੂੰ।
ਵੀਰੇ, ਇੱਕ ਤਾਂ ਆਪਣੀ ਹੋ ਜਾਂਦੀ ਹੈ ਜਿਵੇਂ ਵਾਈਟ ਕਾਲਰ ਜੌਬ ਆ, ਹਨਾ? ਉਵੇਂ ਨਾਲ ਬਲੂ ਕਾਲਰ ਜੌਬਸ ਹੁੰਦੀ ਆ, ਟ੍ਰੇਡ ਜੌਬਸ। ਇਹ ਜਿਹੜੇ ਟ੍ਰੇਡ ਜੌਬਸ 'ਚ ਮਸ਼ੀਨਾਂ ਵਰਤੀਆਂ ਜਾਂਦੀਆਂ ਵਾ, ਜਿਵੇਂ ਕੋਕਾ ਕੋਲਾ ਦੀ ਫੈਕਟਰੀ ਆ, ਉਹ ਆਪਣੀ ਉਹਨਾਂ ਦੀ ਮਸ਼ੀਨ ਹੁੰਦੀ ਆ, ਅੱਜ ਇੱਥੇ ਬੋਤਲਾਂ ਬਣਦੀ ਆ, ਮਸ਼ੀਨ 'ਚ ਇੱਕ ਸੇਫਟੀ ਪ੍ਰੋਟੋਕਾਲ ਹੁੰਦੀ ਆ। ਉਹ safety protocol electrical design engineers ਬਣਾਉਂਦੇ ਆ, ਜਿਹੜਾ ਕੰਮ ਅਸੀਂ ਸਿਖਾਉਂਦੇ ਆ।
ਠੀਕ ਆ ਬਾਈ।
ਤੇ ਇਸ ਕੰਮ ਦਾ ਜੇ ਬਾਹਰਲੀਆਂ ਦੇਸ਼ਾਂ 'ਚ ਕੰਪਨੀਆਂ ਨੇ ਤੁਹਾਨੂੰ ਹਾਇਰ ਕਰਨਾ, ਉਹ ਇੱਕ B1 visa ਦੇ ਥਰੂ ਹਾਇਰ ਕਰਦੇ ਆ। ਜਿਵੇਂ ਅਮਰੀਕਾ 'ਚ ਹੁਣ ਅਸੀਂ ਬੈਠੇ ਆ, ਇੱਥੇ ਟਰੰਪ ਇੱਕ B1 visa ਦੇ ਥਰੂ ਹਾਇਰ ਕਰਦਾ, ਜਿਨ੍ਹਾਂ ਤੁਸੀਂ ਡਿਪੋਰਟ ਨਹੀਂ ਹੁੰਦੇ। ਹੁਣ ਆਪਣੇ ਰੀਸੈਂਟਲੀ ਕਿੰਨੀਆਂ ਡਿਪੋਰਟਿੰਗਸ ਹੋਈਆਂ ਇੱਥੇ ਪੰਜਾਬ, ਉਹ ਕੰਮ ਨਹੀਂ ਹੁੰਦਾ।
ਸਹੀ ਗੱਲ।
ਜੇ ਤੁਸੀਂ ਬਾਹਰ ਨਹੀਂ ਆਉਣਾ ਚਾਹੁੰਦੇ ਫਿਰ, ਹਾਂਜੀ, ਇਹ 'ਚ ਆਏ ਆ ਵੀ ਜੇ ਤੁਸੀਂ ਬਾਹਰ ਨਹੀਂ ਵੀ ਆਉਣਾ ਚਾਹੁੰਦੇ, ਹੁਣ ਆਪਣੇ ਕਈ ਬੰਦੇ ਪੰਜਾਬ 'ਚ ਰਹਿਣਾ ਚਾਹੁੰਦੇ ਆ, ਤੁਸੀਂ ਪੰਜਾਬ 'ਚ ਰਹਿ ਕੇ ਵੀ ਕੰਮ ਕਰ ਸਕਦੇ ਹੋ, ਉਹਦਾ ਵੀ ਤੁਹਾਨੂੰ 40 ਲੱਖ ਰੁਪਇਆ ਸਾਲ ਦਾ ਮਿਲੂਗਾ। ਤੁਸੀਂ ਸਕਿੱਲ ਸਿੱਖ ਲਓ ਤੇ ਅਸੀਂ ਤੁਹਾਨੂੰ ਲੀਗਲ ਤੌਰ ਤੇ ਬਾਹਰ ਲੈ ਕੇ ਜਾ ਸਕਦੇ ਹਾਂ, ਜੇ ਤੁਹਾਡਾ ਇੰਨਾ ਚਾਅ ਹੈਗਾ ਜਾਣ ਦਾ।
ਨਾਲੇ ਬਾਹਰ ਬੰਦਾ ਕਿਉਂ ਜਾਂਦਾ? ਪੈਸੇ ਕਮਾਉਣ ਲਈ। ਹੁਣ ਜੇ ਤੁਹਾਨੂੰ ਪੰਜਾਬ ਬੈਠੇ ਬੈਠੇ ਪੈਸੇ ਮਿਲਦੇ ਆ, ਡਾਲਰਾਂ 'ਚ ਕਮਾਈ ਹੁੰਦੀ ਆ, ਫਿਰ ਬਾਹਰ ਆਉਣ ਦਾ ਕੋਈ ਸੈਂਸ ਹੀ ਨਹੀਂ ਮੇਕ ਕਰਦੀ। ਮੈਂ ਆਪ ਪਰਸਨਲੀ ਜਦੋਂ ਕੀ ਕਹਿੰਦੇ ਆ ਆਹ ਇਲੈਕਟ੍ਰੀਕਲ, ਮੈਂ ਹੁਣ ਕੀ ਕਰਦਾ ਆਪਦੀ ਕੰਪਨੀ ਵਾਸਤੇ, ਇਨਕੇਸੇਬਲ ਸੋਲੂਸ਼ਨ ਵਾਸਤੇ ਮੈਂ AI ਦਾ ਕੰਮ ਕਰਦਾ ਤੇ AI ਦਾ ਕੰਮ ਮੇਰਾ ਵਧੀਆ ਜਾ ਰਿਹਾ। ਜੋ ਮੈਂ ਇਹਨੂੰ ਸਕੇਲ ਅਪ ਹੋਰ ਕਰਤਾ, ਮੈਂ ਪਰਸਨਲੀ ਆਪ ਪੰਜਾਬ ਚੋਂ ਬਹਿ ਕੇ ਕੰਮ ਕਰਿਆ ਕਰੂੰਗਾ, ਕਿਉਂਕਿ ਇੱਕ ਤਾਂ ਡਾਲਰਾਂ 'ਚ ਪੈਸੇ ਆਉਂਦੇ ਆ, ਉੱਪਰ ਦੀ ਲਿਵਿੰਗ ਕਾਸਟ ਬਹੁਤ ਲੋ ਆ। ਅਮਰੀਕਾ, ਕੈਨੇਡਾ 'ਚ ਲਿਵਿੰਗ ਕਾਸਟ ਬਹੁਤ ਹਾਈ ਆ। ਜੇ ਤੁਸੀਂ ਨਹੀਂ ਹੈਗੇ ਵੈਲ ਸੈਟਲਡ, ਫਿਰ ਤੁਹਾਡੇ ਵਾਸਤੇ ਬਹੁਤ ਔਖਾ ਵਾ।
ਇਹ ਤਾਂ
ਜਿਹੜੀ ਸਾਡੀ ਸਕਿੱਲ ਆ, ਸਿੰਪਲ ਸ਼ਬਦਾਂ 'ਚ ਇੱਕ ਜਿਹੜੀ ਵੀ ਨੈਸੈਸਰੀ ਪਾਰਟ ਹੁੰਦਾ ਕੰਪਨੀ, ਕੋਕਾ ਕੋਲਾ, ਚਿਪਸ ਵਾਲੀ ਕੋਈ ਕੰਪਨੀ ਆ, ਕੋਈ ਵੀ ਮੈਨੂਫੈਕਚਰ, KFC, ਜਿਹੜਾ ਵੀ ਕੋਈ ਮੈਨੂਫੈਕਚਰ ਪੈਕੇਜ ਫੂਡ ਆ, ਪ੍ਰੋਡਕਟ ਆ ਕੋਈ ਵੀ, ਉਹ 'ਚ ਸਾਡੀ ਸਕਿੱਲ ਜ਼ਰੂਰੀ ਆ। ਇਹ ਫਿਊਚਰ ਦੀ ਸਕਿੱਲ ਆ। ਇਹ ਅੱਜ ਕੱਲ ਜਿਵੇਂ ਕਾਲਜ ਜਿਹੜਾ ਸਟੱਡੀ ਲੋਕਲ ਜਿਹੜਾ ਹੁੰਦਾ ਸਿਸਟਮ, ਐਜੂਕੇਸ਼ਨਲ ਸਿਸਟਮ ਜਿਹੜਾ ਐਵਰੇਜ ਆ, ਉਹ ਇੰਨੀ ਛੇਤੀ ਨਹੀਂ ਕੈਚ ਅਪ ਕਰ ਪਾਉਂਦਾ। ਹੁਣ ਹਜੇ ਵੀ ਸਕੂਲਾਂ 'ਚ ਕੰਪਿਊਟਰ ਸਾਇੰਸ ਪੜ੍ਹਾਈ ਜਾਂਦਾ, ਕੰਪਿਊਟਰ ਸਾਇੰਸ AI ਨੇ ਡੈੱਡ ਕਰਤੀ, AI ਨਹੀਂ ਪੜ੍ਹਾਉਂਦੇ ਸਕੂਲ 'ਚ। ਇਹ ਜਿਹੜਾ ਸਕੂਲ ਸਿਸਟਮ ਆ, ਇਹ ਥੋੜ੍ਹਾ 5-6 ਸਾਲ ਮਗਰ ਚੱਲਦਾ। ਅਸੀਂ ਤੁਹਾਨੂੰ ਅੱਜ ਦੀ ਸਕਿੱਲ ਸਿਖਾਵਾਂਗੇ ਜਿਹੜੀ ਅੱਜ ਤੁਹਾਡੇ ਕੰਮ ਆਊਗੀ, ਜਿਹੜੀ ਤੁਸੀਂ ਅੱਜ ਵਰਤ ਸਕਦੇ ਹੋ ਤੁਹਾਡਾ ਫਿਊਚਰ ਸੈੱਟ ਕਰਨ ਵਾਸਤੇ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਤੇ ਚਲੋ ਇੱਕ ਬੰਦੇ ਨੂੰ ਹੁੰਦਾ ਨਾ ਜਿਹੜਾ ਆਪਾਂ ਨਵਾਂ ਬੰਦਾ ਜੋੜਨਾ, ਉਹਨੂੰ ਯਕੀਨ ਹੋ ਜਾਂਦਾ ਵੀ ਬੰਦੇ ਵਾਕਈ ਯਾਰ ਬੈਠੇ ਆ ਬਾਹਰ। ਕਈ ਆਪਾਂ ਹੁਣ ਦੇਖਦੇ ਆ ਵੀ ਕੰਪਨੀਆਂ ਫਰਾਡ ਬਹੁਤ ਕਰਦੀਆਂ ਹਨ।
ਉਹ ਜਿਹੜਾ ਫਰਾਡ ਵਾਲਾ ਕੰਮ ਆ, ਉਹ 'ਚ ਕੀ ਕਰਦੇ ਆ, ਬੰਦਿਆਂ ਨੂੰ ਬਾਹਲੀ ਛੇਤੀ ਬਾਹਰ ਭੇਜ ਦਿੰਦੇ ਆ। ਅਸੀਂ ਏਦਾਂ ਬਾਹਲੀ ਛੇਤੀ ਕਿਸੇ ਨੂੰ ਬਾਹਰ ਨਹੀਂ ਭੇਜਦੇ। ਸਾਨੂੰ ਐਂ ਵੀ ਬੰਦਾ ਪਹਿਲਾਂ India 'ਚ ਪ੍ਰੋਜੈਕਟ ਪੂਰੇ ਵਧੀਆ ਕਰੇ, ਫਿਰ ਜਦੋਂ ਉਹ ਇੰਗਲਿਸ਼ 'ਚ ਵਧੀਆ ਹੋਊਗਾ, ਪੂਰਾ ਕੌਨਫੀਡੈਂਟ, ਫਲੂਐਂਟਲੀ ਗੱਲ ਕਰ ਸਕਦਾ ਤੇ ਹੋਰ ਕੰਪਨੀਆਂ ਦੀ ਇੰਟਰਵਿਊ ਉਸ ਬੰਦੇ ਨੇ ਇਕੱਲੇ ਨੇ ਪਾਸ ਕਰ ਲਈ, ਫੇਰ ਹੀ ਅਸੀਂ ਬੰਦਾ ਬਾਹਰ ਭੇਜਦੇ ਹਾਂ।
ਮੇਰਾ ਇੱਕ ਸਵਾਲ ਆ, ਉਹ ਜਿਹੜੀ ਬੰਦਾ ਇੰਟਰਵਿਊ ਦਊਗਾ,
ਹਾਂਜੀ,
ਉਹ ਇੰਟਰਵਿਊ ਦੀ ਤਿਆਰੀ ਵੀ ਫਿਰ ਤੁਸੀਂ ਕਰਾਓਗੇ ਸਾਰੀ ਉਹਦੀ?
ਹਾਂਜੀ, ਅਸੀਂ ਇੰਟਰਵਿਊ ਦੀ ਤਿਆਰੀ ਵੀ ਕਰਾਉਂਦੇ ਆ, ਇੰਗਲਿਸ਼ ਵੀ ਸਿਖਾਉਂਦੇ ਆ। ਤੇ ਉਹ ਬੰਦੇ ਨੇ ਜੇ ਇੰਟਰਵਿਊ ਪਾਸ ਕਰ ਲਈ, ਅਸੀਂ ਫੇਰ ਗਾਂਹ ਅਗਲੇ ਸਟੈਪ ਤੇ ਜਾਂਦੇ ਆ। ਅਸੀਂ ਐਂ ਨਹੀਂ ਵੀ ਇੱਕ ਬੰਦਾ ਚੱਕਿਆ, ਉਹਨੂੰ ਸਿਖਾਇਆ ਤੇ ਬਾਹਰ ਭੇਜਤਾ।
ਜੇ ਤੁਸੀਂ ਮਿਹਨਤ ਕਰਨ ਵਾਲੇ ਬੰਦੇ ਹੋ, ਤੁਸੀਂ ਮਿਹਨਤ ਕਰੋਗੇ, ਇਹ ਸਕਿੱਲ ਤੁਹਾਡੇ ਵਾਸਤੇ ਆ। ਇਨਕੇਸੇਬਲ ਸੋਲੂਸ਼ਨਸ ਜਿਹੜੀ ਕੰਪਨੀ ਆ, ਇਹ ਤੁਹਾਡੇ ਵਾਸਤੇ ਆ। ਅਸੀਂ ਤੁਹਾਨੂੰ ਤੁਹਾਡਾ ਕਰੀਅਰ ਸੈੱਟ ਕਰਕੇ ਦਵਾਂਗੇ। ਸਾਨੂੰ ਮਿਹਨਤ ਕਰਨ ਵਾਲੇ ਬੰਦੇ ਚਾਹੀਦੇ ਆ ਜਿਹੜੇ ਪੰਜਾਬ 'ਚ ਸਟੂਡੈਂਟਸ, ਕਿਉਂਕਿ ਮਾਹੌਲ ਥੋੜ੍ਹਾ ਇਦਾਂ ਦਾ ਹੀ ਆ ਪੰਜਾਬ 'ਚ, ਜਵਾਕ ਮਿਹਨਤ ਕਰਕੇ ਰਾਜੀ ਨਹੀਂ ਹੈਗਾ। ਪੈਸੇ ਲਾ ਦਿਓ ਮੈਨੂੰ, 2 ਨੰਬਰ 'ਚ ਬਾਹਰ ਟਪਾ ਦਿਓ। ਜੇ ਤੁਸੀਂ ਮਿਹਨਤ ਕਰੋਗੇ, ਅਸੀਂ ਤੁਹਾਨੂੰ ਸੈੱਟ ਕਰਾਵਾਂਗੇ। ਸਾਡੀ ਇਹੀ
ਬਹੁਤ ਵਧੀਆ ਲੱਗਿਆ ਵੀਰੇ ਗੱਲ ਕਰਕੇ ਤੁਹਾਡੇ ਨਾਲ। Thank you ਵੀਰੇ।
Thank you, ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ।
ਹਾਂਜੀ, ਸੋ ਜਿਵੇਂ ਹੁਣ ਤੁਸੀਂ ਸਾਰਾ ਕੁਝ ਦੇਖਿਆ ਤੇ ਬਾਈ ਹੁਣਾਂ ਨੇ, ਅਮਰੀਕਾ ਵਾਲਿਆਂ ਨੇ ਦੱਸਿਆ ਵੀ ਇਹ ਸਕਿੱਲ ਦੇ ਵਿੱਚੋਂ ਆਪਾਂ ਨੂੰ ਕੀ ਕੀ ਫਾਇਦੇ ਹੋ ਸਕਦੇ ਆ ਤੇ ਕਿੰਨੀ ਆਪਣਾ ਸੈਲਰੀ ਪੈਕੇਜ ਆ। ਉਹ ਸਾਰਾ ਕੁਝ ਦੇਖ ਕੇ ਮੈਨੂੰ ਤਾਂ ਪੂਰਾ ਯਕੀਨ ਹੋ ਗਿਆ ਵੀ ਵਾਕਈ ਯਾਰ ਇਹ ਹੈਗੀ ਆ ਕੋਈ ਚੀਜ਼। ਤੁਸੀਂ ਇਹ ਸਕਿੱਲ ਸਿੱਖ ਕੇ ਘਰੇ ਬੈਠ ਕੇ ਜਾਂ ਬਾਹਰ ਜਾ ਕੇ ਵਧੀਆ ਇਨਕਮ ਕਰ ਸਕਦੇ ਹੋ। ਤੇ ਬਾਕੀ ਜੇ ਕੋਈ ਜਾਣਕਾਰੀ ਲੈਣੀ ਹੈ ਤਾਂ ਆਪਾਂ ਬਾਈ ਹੁਣਾਂ ਦਾ ਤੁਹਾਨੂੰ ਨੰਬਰ ਵੀ ਦਿੰਨੇ ਆ ਤੇ ਤੁਸੀਂ ਬਾਈ ਹੁਣਾਂ ਨਾਲ ਗੱਲਬਾਤ ਕਰਕੇ ਇੱਥੇ ਆ ਕੇ ਦਫ਼ਤਰ ਦੇ ਵਿੱਚ ਆ ਕੇ ਕਲਾਸਾਂ ਲਾ ਕੇ ਸਕਿੱਲ ਸਿੱਖ ਕੇ ਵਧੀਆ ਇਨਕਮ ਕਰ ਸਕਦੇ। ਉਮੀਦ ਕਰਦਾ ਤੁਹਾਨੂੰ ਅੱਜ ਦੀ ਸਾਡੀ ਜਾਣਕਾਰੀ ਹੈ ਇਹ ਵਧੀਆ ਲੱਗੀ ਹੋਊਗੀ ਤੇ ਇਹ ਜਾਣਕਾਰੀ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰਿਓ ਤਾਂ ਕਿ ਜਿਹੜੇ ਆਪਣੇ ਬੰਦੇ ਬੇਰੁਜ਼ਗਾਰ ਯੂਥ ਫਿਰਦਾ, ਉਹਨਾਂ ਤੱਕ, ਇਕੱਲੇ ਇਕੱਲੇ ਬੰਦੇ ਤੱਕ ਪਹੁੰਚੇ ਤੇ ਉਹ ਘਰੇ ਬੈਠੇ ਆਪਣਾ ਵਧੀਆ ਇੱਕ ਇਨਕਮ ਦਾ ਜਿਹੜਾ ਸੋਰਸ ਆ ਬਣਾ ਸਕਦਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।